ਓਮ ਸ਼ਾਂਤੀ। ਅੱਜ ਸੁਣਦੇ ਹਾਂ 14 August 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਹਾਡਾ ਅਨਾਦਿ ਨਾਤਾ ਹੈ ਭਾਈ ਭਾਈ ਦਾ। ਤੁਸੀਂ ਸਾਕਾਰ ਵਿੱਚ ਭਾਈ ਭੈਣ ਹੋ, ਇਸ ਲਈ ਤੁਹਾਡੀ ਕਦੇ ਵੀ ਕ੍ਰਿਮੀਨਲ ਦ੍ਰਿਸ਼ਟੀ ਨਹੀਂ ਜਾ ਸਕਦੀ। ਪ੍ਰਸ਼ਨ ਹੈ, ਵਿਜਈ ਅਸ਼ਟਰਤਨ ਕੌਣ ਬਣਦੇ ਨੇ, ਉਹਨਾਂ ਦੀ ਵੈਲਿਊ ਕੀ ਹੈ? ਵਿਜਈ ਅਸ਼ਟਰਤਨ ਕੌਣ ਬਣਦੇ ਨੇ, ਉਹਨਾਂ ਦੀ ਵੈਲਿਊ ਕੀ ਹੈ? ਉੱਤਰ, ਜਿਨ੍ਹਾਂ ਦੀ ਮਨਸਾ ਵਿੱਚ ਕ੍ਰਿਮੀਨਲ ਖਿਆਲਾਤ ਨਹੀਂ ਰਹਿੰਦੇ, ਪੂਰੀ ਸਿਵਲਾਈਜ਼ ਹੋਵੇ, ਉਹੀ ਅਸ਼ਟਰਤਨ ਬਣਦੇ ਨੇ, ਅਰਥਾਤ ਕਰਮਾਤੀਤ ਅਵਸਥਾ ਨੂੰ ਪਾਉਂਦੇ ਨੇ। ਉਹਨਾਂ ਦੀ ਇੰਨੀ ਵੈਲਿਊ ਹੁੰਦੀ ਜੋ ਕਦੇ ਕਿਸੇ ਤੇ ਗ੍ਰਹਿਚਾਰੀ ਬੈਠਦੀ ਤਾਂ ਉਹਨਾਂ ਨੂੰ ਅਸ਼ਟਰਤਨ ਦੀ ਅੰਗੂਠੀ ਪਵਾਉਂਦੇ ਨੇ, ਸਮਝਦੇ ਨੇ ਇਸ ਨਾਲ ਗ੍ਰਹਿਚਾਰੀ ਉਤਰ ਜਾਏਗੀ। ਅਸ਼ਟਰਤਨ ਬਣਨ ਵਾਲੇ ਦੂਰਾਦੇਸ਼ੀ ਬੁੱਧੀ ਹੋਣ ਦੇ ਕਾਰਨ ਭਾਈ ਭਾਈ ਦੀ ਸਮ੍ਰਿਤੀ ਵਿੱਚ ਨਿਰੰਤਰ ਰਹਿੰਦੇ ਨੇ। ਓਮ ਸ਼ਾਂਤੀ। ਰੂਹਾਨੀ ਬੱਚੇ ਜਾਣਦੇ ਨੇ ਉਹਨਾਂ ਦਾ ਨਾਮ ਕੀ ਹੈ? ਬ੍ਰਾਹਮਣ। ਬ੍ਰਹਮਾ ਕੁਮਾਰ ਕੁਮਾਰੀਆਂ ਢੇਰ ਨੇ। ਇਸ ਤੋਂ ਸਿੱਧ ਹੁੰਦਾ ਹੈ ਇਹ ਅਡਾਪਟਡ ਚਿਲਡਰਨ ਨੇ, ਕਿਉਂਕਿ ਇੱਕ ਬਾਪ ਦੇ ਬੱਚੇ ਨੇ, ਜ਼ਰੂਰ ਅਡਾਪਟਡ ਨੇ। ਤੁਸੀਂ ਬ੍ਰਹਮਾ ਕੁਮਾਰ ਕੁਮਾਰੀਆਂ ਹੀ ਅਡਾਪਟਡ ਚਿਲਡਰਨ ਹੋ। ਬਹੁਤ ਚਿਲਡਰਨ ਨੇ। ਇੱਕ ਹੁੰਦੇ ਨੇ ਪ੍ਰਜਾ ਪਿਤਾ ਬ੍ਰਹਮਾ ਦੇ, ਇੱਕ ਹੁੰਦੇ ਨੇ ਪਰਮ ਪਿਤਾ ਪਰਮਾਤਮਾ ਸ਼ਿਵ ਦੇ। ਜ਼ਰੂਰ ਉਹਨਾਂ ਦਾ ਆਪਸ ਵਿੱਚ ਕਨੈਕਸ਼ਨ ਹੈ, ਕਿਉਂਕਿ ਉਹਨਾਂ ਦੇ ਹੈ ਰੂਹਾਨੀ ਬੱਚੇ, ਇਹਨਾਂ ਦੇ ਹੈ ਜਿਸਮਾਨੀ ਬੱਚੇ। ਅਗਰ ਉਹਨਾਂ ਦੇ ਹੈ ਤਾਂ ਜਿਵੇਂ ਭਾਈ ਭਾਈ ਪਰਜਾ ਪਿਤਾ ਬ੍ਰਹਮਾ ਦੇ ਸਾਕਾਰ ਭਾਈ ਭੈਣ ਹੋ ਜਾਂਦੇ ਨੇ। ਭਾਈ ਭੈਣ ਦਾ ਕਦੇ ਕ੍ਰਿਮੀਨਲ ਨਾਤਾ ਨਹੀਂ ਹੁੰਦਾ। ਤੁਹਾਡੇ ਲਈ ਵੀ ਆਵਾਜ਼ ਹੁੰਦਾ ਹੈ ਨਾ ਕਿ ਇਹ ਸਾਰਿਆਂ ਨੂੰ ਭਾਈ ਭੈਣ ਬਣਾਉਂਦੀਆਂ ਨੇ, ਜਿਸ ਨਾਲ ਸ਼ੁੱਧ ਨਾਤਾ ਰਹੇ, ਕ੍ਰਿਮੀਨਲ ਦ੍ਰਿਸ਼ਟੀ ਨਾ ਜਾਵੇ। ਸਿਰਫ ਇਸ ਜਨਮ ਦੇ ਲਈ, ਇਸ ਜਨਮ ਦੇ ਲਈ ਇਹ ਦ੍ਰਿਸ਼ਟੀ ਪੈ ਜਾਣ ਨਾਲ ਭਵਿੱਖ ਵਿੱਚ ਕਦੇ ਵੀ ਕ੍ਰਿਮੀਨਲ ਦ੍ਰਿਸ਼ਟੀ ਨਹੀਂ ਪਵੇਗੀ। ਐਵੇਂ ਨਹੀਂ ਕਿ ਉੱਥੇ ਵੀ ਕੋਈ ਭਾਈ ਭੈਣ ਸਮਝਦੇ ਨੇ। ਉੱਥੇ ਤਾਂ ਜਿਵੇਂ ਮਹਾਰਾਜਾ ਮਹਾਰਾਣੀ ਹੁੰਦੇ ਨੇ, ਉਵੇਂ ਹੀ ਹੁੰਦੇ ਨੇ। ਹੁਣ ਤੁਸੀਂ ਬੱਚੇ ਜਾਣਦੇ ਹੋ, ਅਸੀਂ ਪੁਰਸ਼ੋਤਮ ਸੰਗਮ ਯੁੱਗ ਤੇ ਹਾਂ, ਅਸੀਂ ਸਾਰੇ ਭਾਈ ਭਾਈ ਹਾਂ। ਪ੍ਰਜਾ ਪਿਤਾ ਬ੍ਰਹਮਾ ਨਾਮ ਤਾਂ ਹੈ ਨਾ। ਪ੍ਰਜਾ ਪਿਤਾ ਬ੍ਰਹਮਾ ਕਦੋਂ ਹੋਇਆ ਸੀ ਦੁਨੀਆ ਨੂੰ ਪਤਾ ਨਹੀਂ। ਤੁਸੀਂ ਇੱਥੇ ਬੈਠੇ ਹੋ, ਜਾਣਦੇ ਹੋ। ਅਸੀਂ ਪੁਰਸ਼ੋਤਮ ਸੰਗਮ ਯੁਗੀ ਬੀਕੇ ਹਾਂ। ਇਸ ਨੂੰ ਧਰਮ ਨਹੀਂ ਕਹਾਂਗੇ। ਇੱਥੇ ਕੁਲ ਦੀ ਸਥਾਪਨਾ ਹੋ ਰਹੀ ਹੈ। ਤੁਸੀਂ ਹੁਣ ਬ੍ਰਾਹਮਣ ਕੁਲ ਦੇ ਬਣੇ ਹੋ।
ਤੁਸੀਂ ਕਹਿ ਸਕਦੇ ਹੋ ਅਸੀਂ ਬ੍ਰਹਮਾ ਕੁਮਾਰ ਕੁਮਾਰੀਆਂ ਜ਼ਰੂਰ ਇੱਕ ਪ੍ਰਜਾਪਿਤਾ ਬ੍ਰਹਮਾ ਦੀ ਸੰਤਾਨ ਹਾਂ। ਅਸੀਂ ਬੀਕੇ ਹਾਂ। ਵਾਸਤਵ ਵਿੱਚ ਅਸੀਂ ਭਾਈ ਭਾਈ ਹਾਂ। ਹੁਣ ਅਸੀਂ ਬਾਪ ਦੇ ਬੱਚੇ ਬਣੇ। ਸ਼ਿਵ ਬਾਪ ਦੇ ਲਈ ਅਡਾਪਟਡ ਚਿਲਡਰਨ ਨਹੀਂ ਕਹਾਂਗੇ। ਅਸੀਂ ਉਹਨਾਂ ਦੀ ਸੰਤਾਨ ਅਨਾਦਿ ਹਾਂ। ਉਹ ਪਰਮ ਪਿਤਾ ਪਰਮਾਤਮਾ, ਉਹਨਾਂ ਦੀ ਸੰਤਾਨ ਵੀ ਅਨਾਦਿ। ਉਹਨਾਂ ਨੂੰ ਸੁਪਰੀਮ ਸੋਲ ਕਹਿੰਦੇ ਨੇ। ਹੋਰ ਕਿਸੇ ਨੂੰ ਵੀ ਸੁਪਰੀਮ ਅੱਖਰ ਨਹੀਂ ਕਹਾਂਗੇ। ਸੁਪਰੀਮ ਕਿਹਾ ਜਾਂਦਾ ਸੰਪੂਰਨ ਪਵਿੱਤਰ ਨੂੰ। ਐਵੇਂ ਨਹੀਂ ਕਹਾਂਗੇ ਸਭ ਵਿੱਚ ਪਿਓਰਿਟੀ ਹੈ। ਪਿਓਰਿਟੀ ਸਿੱਖਦੇ ਨੇ ਐ ਸੰਗਮ ਯੁੱਗ ਤੇ। ਤੁਸੀਂ ਹੋ ਪੁਰਸ਼ੋਤਮ ਸੰਗਮ ਯੁੱਗ ਦੇ ਨਿਵਾਸੀ। ਜਿਵੇਂ ਕਲਯੁਗ ਨਿਵਾਸੀ ਸਤਯੁਗ ਨਿਵਾਸੀ ਕਿਹਾ ਜਾਂਦਾ ਹੈ ਨਾ। ਸਤਯੁਗ ਕਲਯੁਗ ਨੂੰ ਤਾਂ ਸਭ ਜਾਣਦੇ ਨੇ। ਅਗਰ ਦੂਰਾਦੇਸ਼ੀ ਬੁੱਧੀ ਹੋ ਤਾਂ ਸਮਝ ਸਕਣਗੇ। ਕਲਯੁਗ ਸਤਯੁਗ ਦੇ ਵਿੱਚ ਨੂੰ ਕਿਹਾ ਜਾਂਦਾ ਸੰਗਮ ਯੁੱਗ। ਸ਼ਾਸਤਰਾਂ ਵਿੱਚ ਯੁਗੇ ਯੁਗੇ ਕਹਿ ਦਿੱਤਾ। ਬਾਪ ਕਹਿੰਦੇ ਨੇ ਮੈਂ ਯੁਗੇ ਯੁਗੇ ਨਹੀਂ ਆਂਦਾ ਹਾਂ। ਤੁਹਾਡੀ ਬੁੱਧੀ ਵਿੱਚ ਇਹ ਹੋਣਾ ਚਾਹੀਦਾ ਹੈ। ਅਸੀਂ ਪੁਰਸ਼ੋਤਮ ਸੰਗਮ ਯੁਗੀ ਹਾਂ। ਸੰਗਮ ਤੋਂ ਬਾਅਦ ਸਤਯੁਗ ਆਣਾ ਹੈ। ਨਾ ਅਸੀਂ ਸਤਯੁਗ ਵਿੱਚ ਹਾਂ, ਨਾ ਅਸੀਂ ਕਲਯੁਗ ਵਿੱਚ ਹਾਂ। ਤੁਸੀਂ ਹੁਣ ਸਤਯੁਗ ਵਿੱਚ ਜਾਣ ਦਾ ਪੁਰਸ਼ਾਰਥ ਕਰ ਰਹੇ ਹੋ। ਉੱਥੇ ਪਵਿੱਤਰਤਾ ਬਿਗਰ ਕੋਈ ਜਾ ਨਹੀਂ ਸਕਦਾ। ਇਸ ਸਮੇਂ ਤੁਸੀਂ ਪਵਿੱਤਰ ਬਣਨ ਦੇ ਲਈ ਪੁਰਸ਼ਾਰਥੀ ਹੋ। ਸਭ ਪਵਿੱਤਰ ਨਹੀਂ, ਕਈ ਪਤਿਤ ਵੀ ਹੁੰਦੇ ਨੇ, ਚਲਦੇ ਚਲਦੇ ਗਿਰ ਜਾਂਦੇ, ਫਿਰ ਛਿਪ ਕੇ ਆ ਕੇ ਅੰਮ੍ਰਿਤ ਵੀ ਪੀਂਦੇ ਨੇ। ਵਾਸਤਵ ਵਿੱਚ ਜੋ ਅੰਮ੍ਰਿਤ ਛੱਡ ਵਿਸ਼ ਖਾਂਦੇ ਨੇ, ਉਹਨਾਂ ਨੂੰ ਕੁਝ ਸਮੇਂ ਆਉਣ ਨਹੀਂ ਦਿੰਦੇ। ਪਰ ਇਹ ਵੀ ਗਾਇਨ ਹੈ ਨਾ, ਜਦੋਂ ਅੰਮ੍ਰਿਤ ਵੰਡਿਆ ਸੀ, ਵਿਕਾਰੀ ਅਸੁਰ ਛਿਪ ਕੇ ਆ ਕੇ ਬੈਠ ਜਾਂਦੇ ਸੀ। ਕਹਿੰਦੇ ਨੇ ਇੰਦਰ ਸਭਾ ਵਿੱਚ ਐਜੇ ਅਪਵਿੱਤਰ ਆ ਕੇ ਬੈਠਦੇ, ਉਹਨਾਂ ਨੂੰ ਸ਼ਰਾਪ ਲੱਗ ਜਾਂਦਾ ਹੈ। ਕਹਾਣੀ ਵੀ ਦੱਸਦੇ ਨੇ, ਇੱਕ ਪਰੀ ਇੱਕ ਵਿਕਾਰੀ ਨੂੰ ਲੈ ਕੇ ਆ ਗਈ ਸੀ ਤਾਂ ਉਸ ਦਾ ਕੀ ਹਾਲ ਹੋਇਆ। ਵਿਕਾਰੀ ਜ਼ਰੂਰ ਗਿਰ ਜਾਣਗੇ, ਇਹ ਸਮਝ ਦੀ ਗੱਲ ਹੈ। ਵਿਕਾਰੀ ਚੜ੍ਹ ਨਾ ਸਕੇ। ਕਹਿੰਦੇ ਨੇ ਉਹ ਜਾ ਕੇ ਪੱਥਰ ਬਣ ਗਿਆ। ਹੁਣ ਐਵੇਂ ਨਹੀਂ ਕਿ ਕੋਈ ਮਨੁੱਖ ਪੱਥਰ ਵਾ ਝਾੜ ਬਣ ਜਾਂਦੇ ਨੇ, ਪਰ ਵਾਸਤਵ ਵਿੱਚ ਪੱਥਰ ਬੁੱਧੀ ਬਣ ਜਾਂਦੇ ਨੇ। ਇੱਥੇ ਆਂਦੇ ਹੋ ਤੁਸੀਂ ਪਾਰਸ ਬੁੱਧੀ ਬਣਨ ਦੇ ਲਈ, ਤੇ ਜੇਕਰ ਛਿਪ ਕੇ ਗਿਆਨ ਸੁਣਦੇ ਨਾਲ ਵਿਸ਼ ਵੀ ਪੀਂਦੇ ਤਾਂ ਉਹਨਾਂ ਨੂੰ ਪੱਥਰ ਬੁੱਧੀ ਹੀ ਕਿਹਾ ਜਾਏਗਾ। ਇਹ ਸਾਹਮਣੇ ਸਮਝਾਇਆ ਜਾਂਦਾ ਹੈ। ਸ਼ਾਸਤਰਾਂ ਵਿੱਚ ਐਵੇਂ ਬੈਠ ਲਿਖਿਆ, ਨਾਮ ਰੱਖਿਆ ਇੰਦਰ ਸਭਾ, ਜਿੱਥੇ ਪੁਖਰਾਜ ਪਰੀ ਕਿਸਮ ਕਿਸਮ ਦੀਆਂ ਪਰੀਆਂ ਦਿਖਾਉਂਦੇ ਨੇ। ਰਤਨਾਂ ਵਿੱਚ ਵੀ ਨੰਬਰ ਵਾਰ ਹੁੰਦੇ ਨੇ, ਕੋਈ ਬਹੁਤ ਚੰਗਾ ਰਤਨ, ਕੋਈ ਘੱਟ, ਕੋਈ ਦੀ ਵੈਲਿਊ ਘੱਟ, ਕੋਈ ਦੀ ਬਹੁਤ ਹੁੰਦੀ ਹੈ। ਨੌ ਰਤਨਾਂ ਦੀ ਅੰਗੂਠੀ ਵੀ ਪਾਉਂਦੇ ਨੇ ਨਾ, ਐਡਵਰਟਾਈਜ਼ ਕਰਦੇ ਨੇ। ਨਾਮ ਤਾਂ ਰਤਨ ਹੀ ਹੈ ਨਾ, ਪਰ ਉਸ ਵਿੱਚ ਕਹਿਣਗੇ ਇਹ ਹੀਰਾ ਹੈ, ਇਹ ਪੰਨਾ ਹੈ, ਇਹ ਮਾਣਿਕ ਹੈ, ਇਹ ਪੁਖਰਾਜ ਹੈ। ਰਾਤ ਦਿਨ ਦਾ ਫਰਕ ਹੈ। ਉਸ ਦੀ ਵੈਲਿਊ ਵਿੱਚ ਵੀ ਬਹੁਤ ਫਰਕ ਹੁੰਦਾ ਹੈ, ਕਿਉਂਕਿ ਭੇਂਟ ਕੀਤੀ ਜਾਂਦੀ ਹੈ ਨਾ, ਤੁਲਨਾ ਕੀਤੀ ਜਾਂਦੀ ਹੈ ਨਾ। ਉਵੇਂ ਹੀ ਫੁੱਲਾਂ ਦੀ ਵੀ ਭੇਂਟ ਕੀਤੀ ਜਾਂਦੀ ਹੈ, ਉਸ ਵਿੱਚ ਵੀ ਬਹੁਤ ਵੈਰਾਈਟੀ ਹੁੰਦੀ ਹੈ। ਬੱਚੇ ਜਾਣਦੇ ਨੇ ਕੌਣ-ਕੌਣ ਫੁੱਲ ਨੇ। ਬ੍ਰਾਹਮਣੀਆਂ ਪੰਡਾ ਬਣ ਕੇ ਆਂਦੀਆਂ ਨੇ, ਚੰਗੇ ਚੰਗੇ ਫੁੱਲ ਲੈ ਕੇ ਆਂਦੀਆਂ ਨੇ। ਕੋਈ ਤਾਂ ਸਟੂਡੈਂਟ ਵੀ ਜ਼ਿਆਦਾ ਤਿੱਖੇ ਹੁੰਦੇ ਨੇ ਸਮਝਾਉਣ ਵਿੱਚ। ਬਾਬਾ ਬ੍ਰਾਹਮਣੇ ਨੂੰ ਫੁੱਲ ਨਾ ਦੇ ਕੇ ਉਹਨਾਂ ਨੂੰ ਦੇਣਗੇ, ਸਿਖਾਉਣ ਵਾਲੇ ਨੂੰ ਵੀ ਉਹਨਾਂ ਤੋਂ ਗੁਣ ਬੜੇ ਚੰਗੇ ਹੁੰਦੇ ਨੇ, ਕੋਈ ਵਿਕਾਰ ਨਹੀਂ ਹੁੰਦਾ। ਕੋਈ ਕੋਈ ਵਿੱਚ ਤਾਂ ਅਵਗੁਣ ਹੁੰਦੇ ਨੇ, ਜਿਵੇਂ ਕ੍ਰੋਧ ਦਾ ਭੂਤ, ਲੋਭ ਦਾ ਭੂਤ। ਬਾਬਾ ਜਾਣਦਾ ਹੈ ਇਹ ਫੇਵਰਟ ਮਨਪਸੰਦ ਪੰਡਾ ਹੈ, ਇਹ ਸੈਕਿੰਡ ਨੰਬਰ ਹੈ। ਕੋਈ ਕੋਈ ਪੰਡਾ ਐਨਾ ਫੇਵਰਟ ਨਹੀਂ ਹੁੰਦਾ ਜਿੰਨਾ ਜਿਗਿਆਸੂ। ਜਿਨ੍ਹਾਂ ਨੂੰ ਲੈ ਕੇ ਆਂਦੇ ਨੇ ਉਹ ਫੇਵਰਟ ਹੁੰਦੇ ਨੇ। ਅਜਿਹੇ ਵੀ ਹੁੰਦੇ ਨੇ ਸਿਖਾਉਣ ਵਾਲੇ ਮਾਇਆ ਦੇ ਚੰਬੇ ਵਿੱਚ ਫਸ ਜਾਂਦੇ ਨੇ ਤੇ ਵਿਕਾਰ ਵਿੱਚ ਚਲੇ ਜਾਂਦੇ ਨੇ। ਅਜਿਹੇ ਵੀ ਬਹੁਤ ਹੁੰਦੇ ਰਹਿੰਦੇ ਨੇ। ਡੁੱਬਣ ਵਿੱਚ ਨਿਕਲਦੇ ਫਿਰ ਖੁਦ ਫਸ ਮਰਦੇ, ਬਹੁਤਿਆਂ ਨੂੰ ਨਿਕਾਲਦੇ ਵੀ ਨੇ, ਕਿਉਂਕਿ ਮਾਇਆ ਬੜੀ ਦੁਸ਼ਟਰ ਹੈ। ਬੱਚੇ ਵੀ ਸਮਝਦੇ ਨੇ ਕ੍ਰਿਮੀਨਲ ਅੱਖਾਂ ਧੋਖਾ ਦਿੰਦੀਆਂ ਰਹਿੰਦੀਆਂ ਨੇ। ਇੱਥੇ ਭਾਈ ਭੈਣ ਦਾ ਜੋ ਡਾਇਰੈਕਸ਼ਨ ਮਿਲਿਆ ਉਸ ਤੇ ਚੱਲ ਨਹੀਂ ਸਕਦੇ। ਸਿਵਲ ਆਈ ਬਦਲ ਕ੍ਰਿਮੀਨਲ ਆਈ ਬਣ ਜਾਂਦੀ। ਜਦੋਂ ਕ੍ਰਿਮੀਨਲ ਆਈ ਟੁੱਟ ਕੇ ਪੱਕੀ ਸਿਵਲ ਆਈ ਬਣ ਜਾਂਦੀ, ਉਸ ਨੂੰ ਕਿਹਾ ਜਾਂਦਾ ਕਰਮਾਤੀਤ ਅਵਸਥਾ। ਐਨੀ ਆਪਣੀ ਜਾਂਚ ਕਰਨੀ ਹੈ, ਇਕੱਠੇ ਰਹਿੰਦੇ ਹੋਏ ਵੀ ਵਿਕਾਰੀ ਦ੍ਰਿਸ਼ਟੀ ਨਾ ਜਾਵੇ। ਇੱਥੇ ਤੁਸੀਂ ਭਾਈ ਭੈਣ ਬਣਦੇ ਹੋ, ਗਿਆਨ ਤਲਵਾਰ ਵਿਚਾਲੇ ਹੋਣੀ ਚਾਹੀਦੀ ਹੈ।
ਅਸੀਂ ਪਵਿੱਤਰ ਰਹਿਣ ਦੀ ਬਾਪ ਤੋਂ ਪੱਕੀ ਪ੍ਰਤਿਗਿਆ ਕਰਦੇ ਹਾਂ। ਉਹ ਅਵਸਥਾ ਅਜਨ ਪੱਕੀ ਹੋਈ ਨਹੀਂ ਹੈ, ਕਿਉਂਕਿ ਕਈ ਲਿਖਦੇ ਨੇ ਬਾਬਾ ਕਸ਼ਿਸ਼ ਹੁੰਦੀ ਰਹਿੰਦੀ ਹੈ, ਪੁਰਸ਼ਾਰਥ ਕਰਦੇ ਨੇ ਨਾ ਹੋਵੇ, ਇੱਕਦਮ ਸਿਵਿਲਾਈ ਬਣ ਜਾਵੇ ਤਾਂ ਹੀ ਵਿਜੈ ਪਾ ਸਕਦੇ ਹੋ। ਅਵਸਥਾ ਅਜਿਹੀ ਪੱਕੀ ਚਾਹੀਦੀ ਹੈ ਜੋ ਵਿਕਾਰੀ ਸੰਕਲਪ ਵੀ ਨਾ ਉੱਠਣ। ਇਸ ਨੂੰ ਕਿਹਾ ਜਾਂਦਾ ਕਰਮਾਤੀਤ ਅਵਸਥਾ ਮੰਜ਼ਿਲ ਹੈ। ਕਿੰਨੀ ਵੰਡਰਫੁਲ ਮਾਲਾ ਬਣਦੀ ਹੈ। 8 ਰਤਨਾਂ ਦੀ ਮਾਲਾ ਹੁੰਦੀ ਹੈ। ਬੱਚੇ ਤਾਂ ਢੇਰ ਦੇ ਢੇਰ ਨੇ। ਸੂਰਜਵੰਸ਼ੀ ਚੰਦਰਵੰਸ਼ੀ ਘਰਾਨਾ ਇੱਥੇ ਸਥਾਪਨ ਹੁੰਦਾ ਹੈ। ਉਹਨਾਂ ਸਭ ਨੂੰ ਮਿਲਾ ਕੇ ਕੋਈ ਫੁੱਲ ਪਾਸ ਸਕਾਲਰਸ਼ਿਪ ਲੈਣ ਵਾਲੇ 8 ਰਤਨ ਹੀ ਨਿਕਲਦੇ ਨੇ। ਵਿਚਾਲੇ ਉਹਨਾਂ ਨੂੰ ਰਤਨ ਬਣਾਉਣ ਵਾਲਾ ਹੀਰਾ ਸ਼ਿਵ ਪਾਉਂਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਅਜਿਹਾ ਰਤਨ ਬਣਾਇਆ। ਗ੍ਰਹਿਚਾਰੀ ਬੈਠਦੀ ਹੈ ਤਾਂ 8 ਰਤਨਾਂ ਦੀ ਅੰਗੂਠੀ ਪਾਉਂਦੇ ਨੇ। ਉਹ ਇਸ ਸਮੇਂ ਭਾਰਤ ਤੇ ਰਾਹੂ ਦੀ ਦਸ਼ਾ ਬੈਠੀ ਹੋਈ ਹੈ, ਗ੍ਰਹਿਚਾਰੀ ਬੈਠੀ ਹੋਈ ਹੈ। ਪਹਿਲੇ ਸੀ ਬ੍ਰਹਸਪਤੀ ਦੀ ਅਰਥਾਤ ਵ੍ਰਿਕਸ਼ਪਤੀ ਦੀ ਦਸ਼ਾ। ਤੁਸੀਂ ਸਤਯੁਗ ਵਿੱਚ ਦੇਵਤਾ ਸੀ, ਰਾਜ ਕਰਦੇ ਸੀ। ਹੁਣ ਰਾਹੂ ਦੀ ਦਸ਼ਾ ਬੈਠ ਗਈ ਹੈ। ਹੁਣ ਤੁਸੀਂ ਜਾਣਦੇ ਹੋ ਸਾਡੇ ਉੱਪਰ ਹੀ ਬ੍ਰਹਸਪਤੀ ਦੀ ਦਸ਼ਾ ਸੀ, ਨਾਮ ਹੈ ਵ੍ਰਿਕਸ਼ਪਤੀ। ਸ਼ਾਰਟ ਵਿੱਚ ਬ੍ਰਹਸਪਤੀ ਕਿਹਾ ਜਾਂਦਾ। ਸਾਡੇ ਤੇ ਬਰੋਬਰ ਬ੍ਰਹਸਪਤੀ ਦੀ ਦਸ਼ਾ ਸੀ ਜਦੋਂ ਅਸੀਂ ਵਿਸ਼ਵ ਦੇ ਮਾਲਿਕ ਸੀ। ਹੁਣ ਰਾਹੂ ਦੀ ਦਸ਼ਾ ਬੈਠੀ ਹੈ ਤਾਂ ਅਸੀਂ ਕੋੜੀ ਮਿਸਲ ਬਣ ਗਏ। ਇਹ ਹਰ ਇੱਕ ਸਮਝ ਸਕਦਾ ਹੈ, ਇਸ ਵਿੱਚ ਪੁੱਛਣ ਦੀ ਕੋਈ ਗੱਲ ਨਹੀਂ ਹੈ। ਇਮਤਿਹਾਨ ਵਿੱਚ ਪਾਸ ਹੋਵਾਂਗੇ, ਇਹ ਤਾਂ ਗੁਰੂਆਂ ਤੋਂ ਪੁੱਛਦੇ ਰਹਿੰਦੇ ਨੇ, ਇੱਥੇ ਉਹ ਵੀ ਪੁੱਛਣ ਦੀ ਗੱਲ ਨਹੀਂ। ਬਾਬਾ ਤੋਂ ਪੁੱਛਦੇ ਨੇ, ਬਾਬਾ ਅਸੀਂ ਪਾਸ ਹੋਵਾਂਗੇ? ਕਹਿੰਦੇ ਹਾਂ ਜੇਕਰ ਪੁਰਸ਼ਾਰਥ ਵਿੱਚ ਚੰਗਾ ਚੱਲਦੇ ਰਹੇ ਤਾਂ ਕਿਉਂ ਨਹੀਂ ਪਾਸ ਹੋਗੇ? ਪਰ ਮਾਇਆ ਬੜੀ ਪ੍ਰਬਲ ਹੈ, ਤੂਫਾਨ ਵਿੱਚ ਲੈ ਆਂਦੀ ਹੈ, ਚਲਦੇ ਚਲਦੇ ਡਿੱਗ ਜਾਂਦੇ ਨੇ। ਇਸ ਸਮੇਂ ਠੀਕ ਨੇ, ਅੱਗੇ ਚੱਲ ਕੇ ਬਹੁਤ ਤੂਫਾਨ ਆਏ ਤਾਂ। ਹੁਣ ਤੁਸੀਂ ਯੁੱਧ ਦੇ ਮੈਦਾਨ ਵਿੱਚ ਹੋ, ਅਸੀਂ ਕਿਵੇਂ ਗਰੰਟੀ ਕਰ ਸਕਦੇ ਹਾਂ? ਅੱਗੇ ਮਾਲਾ ਬਣਾਉਂਦੇ ਸੀ ਤਾਂ ਜਿਨ੍ਹਾਂ ਨੂੰ 2-3 ਨੰਬਰ ਵਿੱਚ ਵੀ ਰੱਖਦੇ ਸੀ, ਅੱਜ ਉਹ ਹੈ ਹੀ ਨਹੀਂ, ਇੱਕਦਮ ਕੰਡੇ ਬਣ ਗਏ। ਬਾਬਾ ਨੇ ਇਸ ਲਈ ਕਿਹਾ ਬ੍ਰਾਹਮਣਾਂ ਦੀ ਮਾਲਾ ਨਹੀਂ ਬਣ ਸਕਦੀ, ਯੁੱਧ ਦੇ ਮੈਦਾਨ ਵਿੱਚ ਹੋਣਾ। ਅੱਜ ਬ੍ਰਾਹਮਣ ਕੱਲ ਸ਼ੂਦਰ ਬਣ ਜਾਓਗੇ। ਵਿਕਾਰ ਵਿੱਚ ਗਿਆ ਗੋਇਆ ਸ਼ੂਦਰ ਬਣਿਆ। ਰਾਹੂ ਦੀ ਦਸ਼ਾ ਬੈਠ ਗਈ। ਬ੍ਰਹਸਪਤੀ ਦੀ ਦਸ਼ਾ ਦੇ ਲਈ ਪੁਰਸ਼ਾਰਥ ਕਰਦੇ ਸੀ, ਵ੍ਰਿਕਸ਼ਪਤੀ ਪੜ੍ਹਾਉਂਦੇ ਸੀ। ਚਲਦੇ ਚਲਦੇ ਮਾਇਆ ਦਾ ਥੱਪੜ ਲੱਗਿਆ, ਫਿਰ ਰਾਹੂ ਦੀ ਦਸ਼ਾ ਬੈਠ ਗਈ, ਟ੍ਰੇਟਰ ਬਣ ਜਾਂਦੇ। ਅਜਿਹੇ ਸਭ ਜਗ੍ਹਾ ਹੁੰਦੇ ਨੇ। ਇੱਕ ਰਜਾਈ ਤੋਂ ਨਿਕਲ ਦੂਜੀ ਰਜਾਈ ਵਿੱਚ ਜਾ ਕੇ ਸ਼ਰਨ ਲੈਂਦੇ ਨੇ। ਫਿਰ ਉਹ ਲੋਕ ਵੀ ਦੇਖਦੇ ਨੇ ਕਿ ਸਾਡੇ ਕੰਮ ਦਾ ਹੈ ਤਾਂ ਉਹ ਵੀ ਸ਼ਰਨ ਦੇ ਦਿੰਦੇ ਨੇ।
ਫਿਰ ਬਹੁਤ ਟ੍ਰੇਟਰ ਬਣ ਜਾਂਦੇ ਨੇ। ਐਰੋਪਲੇਨ ਸਹਿਤ ਜਾਕਰ ਦੂਜੀ ਰਜਾਈ ਵਿੱਚ ਜਾ ਕੇ ਬੈਠ ਜਾਂਦੇ ਨੇ। ਫਿਰ ਉਹ ਲੋਕ ਐਰੋਪਲੇਨ ਵਾਪਸ ਕਰ ਲੈਂਦੇ, ਉਹਨਾਂ ਨੂੰ ਸ਼ਰਨ ਦੇ ਦਿੰਦੇ। ਐਰੋਪਲੇਨ ਨੂੰ ਥੋੜੀ ਸ਼ਰਨ ਦਿੰਦੇ ਨੇ, ਉਹ ਤਾਂ ਉਹਨਾਂ ਦੀ ਪ੍ਰਾਪਰਟੀ ਹੈ ਨਾ, ਉਹਨਾਂ ਦੀ ਚੀਜ਼ ਉਹਨਾਂ ਨੂੰ ਵਾਪਸ ਕਰ ਦਿੰਦੇ। ਬਾਕੀ ਮਨੁੱਖ ਮਨੁੱਖ ਨੂੰ ਸ਼ਰਨ ਦੇ ਦਿੰਦਾ ਹੈ। ਹੁਣ ਤੁਸੀਂ ਬੱਚੇ ਬਾਪ ਦੀ ਸ਼ਰਨ ਵਿੱਚ ਆਏ ਹੋ, ਕਹਿੰਦੇ ਹੋ ਸਾਡੀ ਲਾਜ ਰੱਖੋ। ਦ੍ਰੌਪਦੀ ਨੇ ਪੁਕਾਰਿਆ, ਸਾਨੂੰ ਨੰਗਨ ਕਰਦੇ ਨੇ, ਪਤਿਤ ਹੋਣ ਤੋਂ ਬਚਾਓ। ਸਤਯੁਗ ਵਿੱਚ ਕਦੇ ਨੰਗਨ ਨਹੀਂ ਹੁੰਦੇ, ਉਸ ਨੂੰ ਕਿਹਾ ਜਾਂਦਾ ਸੰਪੂਰਨ ਨਿਰਵਿਕਾਰੀ ਦੁਨੀਆ। ਛੋਟੇ ਬੱਚੇ ਵੀ ਨਿਰਵਿਕਾਰੀ ਹੀ ਹੁੰਦੇ ਨੇ। ਇਹ ਗ੍ਰਸਤ ਵਿਵਹਾਰ ਵਿੱਚ ਰਹਿੰਦੇ ਸ਼੍ਰੀ ਲਕਸ਼ਮੀ ਨਾਰਾਇਣ ਸੰਪੂਰਨ ਨਿਰਵਿਕਾਰੀ ਰਹਿੰਦੇ ਨੇ। ਭਲੇ ਇਸਤਰੀ ਪੁਰਸ਼ ਨਾਲ ਰਹਿੰਦੇ, ਫਿਰ ਵੀ ਨਿਰਵਿਕਾਰੀ ਰਹਿੰਦੇ ਨੇ। ਕਹਿੰਦੇ ਨੇ ਅਸੀਂ ਨਰ ਤੋਂ ਨਾਰਾਇਣ ਤੇ ਨਾਰੀ ਤੋਂ ਲਕਸ਼ਮੀ ਬਣ ਰਹੇ ਹਾਂ। ਉਹ ਹੈ ਹੀ ਨਿਰਵਿਕਾਰੀ ਦੁਨੀਆ, ਉੱਥੇ ਰਾਵਣ ਨਹੀਂ, ਉਸ ਨੂੰ ਕਿਹਾ ਜਾਂਦਾ ਰਾਮ ਰਾਜ। ਰਾਮ ਸ਼ਿਵ ਬਾਬਾ ਨੂੰ ਵੀ ਕਿਹਾ ਜਾਂਦਾ ਹੈ ਨਾ। ਰਾਮ ਨਾਮ ਜਪਣ ਦਾ ਅਰਥ ਹੈ ਬਾਪ ਨੂੰ ਯਾਦ ਕਰਨਾ। ਰਾਮ ਰਾਮ ਜਦੋਂ ਕਹਿੰਦੇ ਨੇ ਤਾਂ ਬੁੱਧੀ ਨਿਰਾਕਾਰ ਦੀ ਤਰਫ ਚਲੀ ਜਾਂਦੀ ਹੈ। ਰਾਮ ਰਾਮ ਕਹਿੰਦੇ ਸੀਤਾ ਨੂੰ ਛੱਡ ਦਿੰਦੇ। ਵੈਸੇ ਸ਼੍ਰੀ ਕ੍ਰਿਸ਼ਨ ਦਾ ਨਾਮ ਲੈਂਦੇ ਤਾਂ ਰਾਧੇ ਨੂੰ ਛੱਡ ਦਿੰਦੇ ਨੇ। ਇੱਥੇ ਤਾਂ ਇੱਕ ਬਾਪ ਹੈ। ਉਹ ਕਹਿੰਦੇ ਨੇ ਬੱਚੇ ਮਮੇਕਮ ਯਾਦ ਕਰੋ। ਸ਼੍ਰੀ ਕ੍ਰਿਸ਼ਨ ਨੂੰ ਪਤਿਤ ਪਾਵਨ ਨਹੀਂ ਕਹਾਂਗੇ। ਛੋਟੇਪਨ ਵਿੱਚ ਰਾਧਾ ਕ੍ਰਿਸ਼ਨ ਭਾਈ ਭੈਣ ਵੀ ਨਹੀਂ ਸੀ, ਵੱਖ-ਵੱਖ ਰਾਜਾਈ ਦੇ ਸੀ। ਬੱਚੇ ਤਾਂ ਹੁੰਦੇ ਹੀ ਸ਼ੁੱਧ ਨੇ। ਬਾਬਾ ਕਹਿੰਦੇ ਬੱਚੇ ਤਾਂ ਫੁੱਲ ਨੇ, ਉਹਨਾਂ 'ਚ ਵਿਕਾਰ ਦੀ ਦ੍ਰਿਸ਼ਟੀ ਨਹੀਂ ਹੁੰਦੀ। ਜਦੋਂ ਵੱਡੇ ਹੁੰਦੇ ਨੇ ਤਾਂ ਦ੍ਰਿਸ਼ਟੀ ਜਾਂਦੀ ਹੈ। ਇਸ ਲਈ ਬਾਲਕ ਤੇ ਮਹਾਤਮਾ ਨੂੰ ਸਮਾਨ ਕਹਿੰਦੇ ਨੇ, ਬਲਕਿ ਬੱਚਾ ਮਹਾਤਮਾ ਤੋਂ ਵੀ ਉੱਚਾ ਹੈ। ਮਹਾਤਮਾ ਨੂੰ ਤਾਂ ਫਿਰ ਵੀ ਪਤਾ ਹੈ ਕਿ ਮੈਂ ਭ੍ਰਸ਼ਟਾਚਾਰ ਤੋਂ ਪੈਦਾ ਹੋਇਆ ਹਾਂ। ਛੋਟੇ ਬੱਚੇ ਨੂੰ ਤਾਂ ਇਹ ਵੀ ਪਤਾ ਨਹੀਂ ਹੁੰਦਾ। ਛੋਟਾ ਬੱਚਾ ਮਹਾਤਮਾ ਤੋਂ ਵੀ ਉੱਚਾ ਹੈ, ਇਸ ਲਈ ਬਾਲਕ ਤੇ ਮਹਾਤਮਾ ਨੂੰ ਸਮਾਨ ਕਹਿੰਦੇ ਨੇ। ਬੱਚਾ ਬਣਿਆ ਬਾਪ ਦੇ ਵਰਸੇ ਦਾ ਮਾਲਿਕ ਬਣ ਗਿਆ। ਤੁਸੀਂ ਵਿਸ਼ਵ ਦੀ ਰਾਜਧਾਨੀ ਦੇ ਮਾਲਿਕ ਬਣਦੇ ਹੋ। ਕੱਲ ਦੀ ਗੱਲ ਹੈ, ਤੁਸੀਂ ਵਿਸ਼ਵ ਦੇ ਮਾਲਿਕ ਸੀ, ਹੁਣ ਫਿਰ ਬਣਦੇ ਹੋ। ਐਨੀ ਪ੍ਰਾਪਤੀ ਹੁੰਦੀ ਹੈ ਤਾਂ ਇਸਤਰੀ ਪੁਰਸ਼ ਬਹਿਨ ਭਾਈ ਬਣ ਕੇ ਪਵਿੱਤਰ ਰਹਿਣ ਕੀ ਵੱਡੀ ਗੱਲ ਹੈ। ਕੁਝ ਤਾਂ ਮਿਹਨਤ ਚਾਹੀਦੀ ਹੈ ਨਾ। ਹਾਂ, ਨੰਬਰਵਾਰ ਪੁਰਸ਼ਾਰਥ ਅਨੁਸਾਰ ਜਦੋਂ ਬ੍ਰਹਸਪਤੀ ਦੀ ਦਸ਼ਾ ਵਿੱਚ ਜਾਂਦੇ ਹੋ, ਸਵਰਗ ਵਿੱਚ ਜਾਂਦੇ ਹੋ ਤਾਂ ਪੜ੍ਹਾਈ ਨਾਲ ਉੱਚ ਪਦ ਪਾ ਲੈਂਦੇ ਹੋ।
ਕੋਈ ਉੱਚਾ, ਕੋਈ ਮੱਧਮ, ਕੋਈ ਫੁੱਲ, ਕੋਈ ਕੀ, ਬਗੀਚਾ ਹੈ ਨਾ, ਫਿਰ ਵੀ ਪਦਵੀ ਐਵੇਂ ਹੀ ਲੈਣਗੇ। ਪੁਰਸ਼ਾਰਥ ਖੂਬ ਕਰਨਾ ਹੈ। ਅਜਿਹਾ ਫੁੱਲ ਬਣਨ ਦੇ ਲਈ ਬਾਬਾ ਫੁੱਲ ਲੈ ਕੇ ਆਂਦੇ ਨੇ ਬੱਚਿਆਂ ਨੂੰ ਦਿਖਾਉਣ ਦੇ ਲਈ। ਬਗੀਚੇ ਵਿੱਚ ਅਨੇਕ ਪ੍ਰਕਾਰ ਦੇ ਫੁੱਲ ਹੁੰਦੇ ਨੇ। ਸਤਯੁਗ ਹੈ ਹੀ ਫੁੱਲਾਂ ਦਾ ਬਗੀਚਾ। ਉੱਥੇ ਅਨੇਕ ਪ੍ਰਕਾਰ ਦੇ ਫੁੱਲ ਨੇ ਔਰ ਇਹ ਦੁਨੀਆ ਹੈ ਕੰਡਿਆਂ ਦਾ ਜੰਗਲ। ਹੁਣ ਤੁਸੀਂ ਕੰਡਿਆਂ ਤੋਂ ਫੁੱਲ ਬਣਨ ਦਾ ਪੁਰਸ਼ਾਰਥ ਕਰ ਰਹੇ ਹੋ। ਇੱਕ ਦੋ ਨੂੰ ਕੰਡਾ ਮਾਰਨ ਤੋਂ ਬਚਣ ਦੇ ਲਈ ਪੁਰਸ਼ਾਰਥ ਕਰ ਰਹੇ ਹੋ। ਜੋ ਜਿੰਨਾ ਪੁਰਸ਼ਾਰਥ ਕਰਨਗੇ ਉਨੀ ਜਿੱਤ ਪਾਣਗੇ। ਮੂਲ ਗੱਲ ਹੈ ਕਾਮ ਵਿਕਾਰ ਤੇ ਜਿੱਤ ਪਾ ਕੇ ਜਗਤ ਜੀਤ ਬਣਨ ਦੀ। ਇਹ ਤਾਂ ਬੱਚਿਆਂ ਤੇ ਹੀ ਡਿਪੈਂਡ ਹੈ। ਜਵਾਨਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਬੁੱਢਿਆਂ ਨੂੰ ਘੱਟ, ਵਾਨਪ੍ਰਸਥ ਅਵਸਥਾ ਵਾਲਿਆਂ ਨੂੰ ਘੱਟ, ਬੱਚਿਆਂ ਨੂੰ ਵੀ ਘੱਟ। ਤੁਸੀਂ ਜਾਣਦੇ ਹੋ ਸਾਨੂੰ ਵਿਸ਼ਵ ਦੀ ਬਾਦਸ਼ਾਹੀ ਦੀ ਪ੍ਰਾਪਰਟੀ ਮਿਲਦੀ ਹੈ। ਉਸ ਦੇ ਲਈ ਇੱਕ ਜਨਮ ਪਵਿੱਤਰ ਰਹੀਏ ਤਾਂ ਕੀ ਹਰਜਾ। ਉਸ ਨੂੰ ਕਿਹਾ ਜਾਂਦਾ ਬਾਲ ਬ੍ਰਹਮਚਾਰੀ। ਅੰਤ ਤੱਕ ਪਵਿੱਤਰ ਰਹਿੰਦੇ ਨੇ। ਜੋ ਪਵਿੱਤਰ ਬਣੇ ਨੇ ਉਹਨਾਂ ਨੂੰ ਬਾਪ ਦੀ ਕਸ਼ਿਸ਼ ਹੁੰਦੀ ਹੈ। ਬੱਚਿਆਂ ਨੂੰ ਛੋਟੇਪਨ ਤੋਂ ਹੀ ਗਿਆਨ ਮਿਲਦਾ ਜਾਏ ਤਾਂ ਬਚ ਸਕਦੇ ਨੇ। ਛੋਟੇ ਬੱਚੇ ਅਬੋਧ ਹੁੰਦੇ ਨੇ, ਪਰ ਬਾਹਰ ਸਕੂਲ ਆਦਿ ਵਿੱਚ ਸੰਗ ਦਾ ਰੰਗ ਲੱਗ ਜਾਂਦਾ। ਸੰਗ ਤਾਰੇ ਕੁਸੰਗ ਡੁਬੋਏ। ਬਾਪ ਕਹਿੰਦੇ ਨੇ ਮੈਂ ਤੁਹਾਨੂੰ ਪਾਰ ਲੈ ਜਾਂਦਾ ਹਾਂ ਸ਼ਿਵਾਲਿਆ ਵਿੱਚ। ਸਤਯੁਗ ਹੈ ਬਿਲਕੁਲ ਨਵੀਂ ਦੁਨੀਆ, ਬਹੁਤ ਥੋੜੇ ਮਨੁੱਖ ਹੁੰਦੇ ਨੇ, ਫਿਰ ਹੌਲੀ ਹੌਲੀ ਵਿਰਤੀ ਨੂੰ ਪਾਉਂਦੇ ਜਾਂਦੇ ਨੇ। ਉੱਥੇ ਤਾਂ ਬਹੁਤ ਥੋੜੇ ਦੇਵਤਾ ਹੁੰਦੇ ਨੇ। ਹੁਣ ਤੁਸੀਂ ਸਤਯੁਗ ਵਿੱਚ ਜਾਣ ਦਾ ਪੁਰਸ਼ਾਰਥ ਕਰ ਰਹੇ ਹੋ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਬਾਪ ਦਾ ਮਨਪਸੰਦ ਬਣਨ ਦੇ ਲਈ ਪੂਰਾ ਗੁਣਵਾਨ ਬਣਨਾ ਹੈ। ਚੰਗੇ ਚੰਗੇ ਗੁਣ ਧਾਰਨ ਕਰਕੇ ਫੁੱਲ ਬਣਨਾ ਹੈ। ਅਵਗੁਣ ਨਿਕਾਲ ਦੇਣੇ ਹੈ। ਕਿਸੇ ਨੂੰ ਵੀ ਕੰਡਾ ਨਹੀਂ ਲਗਾਣਾ ਹੈ। ਦੂਜਾ, ਫੁੱਲ ਪਾਸ ਹੋਣ ਦੇ ਲਈ ਤੇ ਸਕਾਲਰਸ਼ਿਪ ਲੈਣ ਦੇ ਲਈ ਅਜਿਹੀ ਅਵਸਥਾ ਬਣਾਣੀ ਹੈ ਜੋ ਕੁਝ ਵੀ ਯਾਦ ਨਾ ਰਹੇ, ਸਿਵਲਾਈਜ਼ ਬਣ ਜਾਈਏ, ਸਦਾ ਬ੍ਰਹਸਪਤੀ ਦੀ ਦਸ਼ਾ ਬਣੀ ਰਹੇ। ਵਰਦਾਨ ਹੈ ਬ੍ਰਾਹਮਣ ਜੀਵਨ ਵਿੱਚ ਸਰਵ ਖਜ਼ਾਨਿਆਂ ਨੂੰ ਸਫਲ ਕਰ ਸਦਾ ਪ੍ਰਾਪਤੀ ਸੰਪੰਨ ਬਣਨ ਵਾਲੇ ਸੰਤੁਸ਼ਟ ਮਨੀ ਭਵ। ਬ੍ਰਾਹਮਣ ਜੀਵਨ ਵਿੱਚ ਸਰਵ ਖਜ਼ਾਨਿਆਂ ਨੂੰ ਸਫਲ ਕਰ ਸਦਾ ਪ੍ਰਾਪਤੀ ਸੰਪੰਨ ਬਣਨ ਵਾਲੇ ਸੰਤੁਸ਼ਟ ਮਣੀ ਭਵ। ਬ੍ਰਾਹਮਣ ਜੀਵਨ ਦਾ ਸਭ ਤੋਂ ਵੱਡੇ ਤੇ ਵੱਡਾ ਖਜ਼ਾਨਾ ਹੈ ਸੰਤੁਸ਼ਟ ਰਹਿਣਾ। ਜਿੱਥੇ ਸਰਵ ਪ੍ਰਾਪਤੀਆਂ ਨੇ, ਉੱਥੇ ਸੰਤੁਸ਼ਟਤਾ ਹੈ। ਜਿੱਥੇ ਸੰਤੁਸ਼ਟਤਾ ਹੈ, ਉੱਥੇ ਸਭ ਕੁਝ ਹੈ। ਉਹਨਾਂ ਦਾ ਗੀਤ ਹੀ ਹੈ ਪਾਣਾ ਸੀ ਸੋ ਪਾ ਲਿਆ। ਜੋ ਸੰਤੁਸ਼ਟਤਾ ਦੇ ਰਤਨ ਨੇ, ਉਹ ਪ੍ਰਾਪਤੀ ਸਰੂਪ ਨੇ। ਅਜਿਹੇ ਸਰਵ ਪ੍ਰਾਪਤੀ ਸੰਪੰਨ ਬਣਨ ਦੀ ਵਿਧੀ ਹੈ ਮਿਲੇ ਹੋਏ ਖਜ਼ਾਨੇ ਨੂੰ ਚੰਗੀ ਤਰ੍ਹਾਂ ਨਾਲ ਯੂਜ਼ ਕਰਨਾ, ਕਿਉਂਕਿ ਜਿੰਨਾ ਸਫਲ ਕਰਦੇ ਜਾਵਾਂਗੇ, ਓਨੇ ਖਜ਼ਾਨੇ ਵੱਧਦੇ ਜਾਣਗੇ। ਸਲੋਗਨ ਹੈ, ਹੋਲੀ ਹੰਸ ਉਹਨਾਂ ਨੂੰ ਕਿਹਾ ਜਾਂਦਾ ਜੋ ਅਛਾਈ ਰੂਪੀ ਮੋਤੀ ਚੁਗਦੇ ਨੇ, ਅਵਗੁਣ ਰੂਪੀ ਕੰਕੜ ਨਹੀਂ। ਹੋਲੀ ਹੰਸ ਉਹਨਾਂ ਨੂੰ ਕਿਹਾ ਜਾਂਦਾ ਜੋ ਅਛਾਈ ਰੂਪੀ ਮੋਤੀ ਚੁਗਦੇ ਨੇ, ਅਵਗੁਣ ਰੂਪੀ ਕੰਕੜ ਨਹੀਂ। ਓਮ ਸ਼ਾਂਤੀ।